ਸਤਿ ਸ਼੍ਰੀ ਅਕਾਲ, ਨਮਸਕਾਰ, ਤੁਸੀਂ ਜੁੜ ਚੁੱਕੇ ਹੋ Ritam Punjabi ਦੇ ਨਾਲ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰੀ ਇਸ ਵਕਤ ਪੂਰੀ ਫਾਰਮ ਦੇ ਵਿੱਚ ਜਾਂ ਪੂਰੇ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ। ਤੁਹਾਨੂੰ ਪਤਾ ਹੈ ਪੰਜਾਬੀਆਂ ਨੂੰ ਬਾਖੂਬੀ ਕਿ ਕੱਲ੍ਹ ਦੀ ਇੱਕ ਖਬਰ ਜਿਹੜੀ ਹੈ, ਉਹ ਖਬਰ ਲਗਾਤਾਰ ਮੀਡੀਆ ਦੀਆਂ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ। ਪ੍ਰਿੰਟ ਮੀਡੀਆ ਤੋਂ ਲੈ ਕੇ ਇਲੈਕਟ੍ਰੋਨਿਕ ਮੀਡੀਆ, ਇਲੈਕਟ੍ਰੋਨਿਕ ਮੀਡੀਆ ਤੋਂ ਲੈ ਕੇ ਸੋਸ਼ਲ ਮੀਡੀਆ ਤੱਕ ਉਹ ਖਬਰ ਘੁੰਮ ਰਹੀ ਹੈ ਕਿ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਹੋਰਾਂ ਨੇ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਫੈਸਲਾ ਕਰਦੇ ਹੋਏ ਪੰਜਾਬ ਦੀਆਂ ਸੜਕਾਂ ਤੇ ਦੰਦਨਾਉਂਦੀਆਂ ਫਿਰਦੀਆਂ, ਦੌੜਦੀਆਂ ਫਿਰਦੀਆਂ ਲਗਭਗ ਛੇ ਸੌ ਦੇ ਕਰੀਬ ਉਹ ਪ੍ਰਾਈਵੇਟ ਬੱਸਾਂ ਜਿਹੜੀਆਂ ਕਿ ਗੈਰ ਕਾਨੂੰਨੀ ਤਰੀਕੇ ਨਾਲ ਗਲਤ ਪਰਮਿਟਾਂ ਦੇ ਉੱਤੇ ਜਾਂ ਜਾਲੀ ਪਰਮਿਟਾਂ ਦੇ ਪਰਮਿਟਾਂ ਦੇ ਉੱਤੇ ਚੱਲਦੀਆਂ ਹੋਈਆਂ ਪੰਜਾਬ ਦੇ ਵਿੱਤੀ ਖਜ਼ਾਨੇ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਦੇ ਆਮ ਲੋਕਾਂ ਨੂੰ ਲਗਾਤਾਰ ਚੂਨਾ ਲਗਾ ਰਹੀਆਂ ਸਨ, ਉਹਨਾਂ ਬੱਸਾਂ ਦੇ, ਉਹਨਾਂ ਪ੍ਰਾਈਵੇਟ ਬੱਸਾਂ ਦੇ ਛੇ ਸੌ ਦੇ ਕਰੀਬ ਜਿਹੜੇ ਪਰਮਿਟ ਨੇ ਉਹ ਰੱਦ ਕਰ ਦਿੱਤੇ ਨੇ। ਇਹ ਤਾਂ ਹੈ ਜੀ ਇੱਕ ਵੱਡੀ ਤੇ ਮੋਟੀ ਸੁਰਖੀ ਜਿਹੜੀਆਂ ਅਖਬਾਰਾਂ ਦੀ ਟੈਗਲਾਈਨ ਬਣੀ, ਜਿਹੜੀ ਸੋਸ਼ਲ ਮੀਡੀਆ ਦੀਆਂ ਖਬਰਾਂ ਦੇ ਵਿੱਚ ਸੁਰਖੀ ਦੇ ਰੂਪ ਦੇ ਵਿੱਚ ਛਾ ਕੇ ਤੁਹਾਡੇ ਸਾਹਮਣੇ ਆਈ। ਹੁਣ ਇਸ ਖਬਰ ਦੇ ਅੰਦਰਲੀ ਜਿਹੜੀ ਖਬਰ ਹੈ ਜਾਂ ਇਸ ਖਬਰ ਦੇ ਅੰਦਰ ਜਿਹੜੇ ਆਮ ਲੋਕਾਂ ਦੇ, ਆਵਾਮ ਦੇ ਕੁਝ ਇੱਕ ਸਵਾਲ ਨੇ, ਉਹਨਾਂ ਸਵਾਲਾਂ ਨੂੰ ਮੁਖਾਤਿਬ ਕੌਣ ਹੋਏਗਾ, ਇਸ ਦੇ ਲਈ ਇਹ ਰਿਪੋਰਟ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ ਜਾਂ ਇਸ ਦੇ ਲਈ ਇਹ ਸਵਾਲ Ritam Punjabi ਦੇ ਪਲੇਟਫਾਰਮ ਦੇ ਰਾਹੀਂ ਤੁਹਾਡੇ ਸਾਹਮਣੇ ਉਠਾਉਣ ਲੱਗੇ ਹਾਂ, ਤਾਂ ਜੋ ਇਹ ਸਵਾਲ ਸਾਡੇ ਰਾਹੀਂ ਹੁੰਦੇ ਹੋਏ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਅਤੇ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਹੋਣਾਂ ਕੋਲੇ ਪਹੁੰਚ ਜਾਣ। ਜਿਸ ਤਰੀਕੇ ਨਾਲ ਪੰਜਾਬ ਸਰਕਾਰ ਅਤੇ ਟਰਾਂਸਪੋਰਟ ਮਿਨਿਸਟਰ ਨੇ ਕਿਹਾ ਕਿ ਛੇ ਸੌ ਦੇ ਕਰੀਬ ਜਿਹੜੀਆਂ ਪੰਜਾਬ ਦੀਆਂ ਪ੍ਰਾਈਵੇਟ ਟਰਾਂਸਪੋਰਟ ਬੱਸਾਂ ਸੀਗੀਆਂ, ਜਿਹੜੀਆਂ ਕਿ ਜਾਲੀ ਤਰੀਕੇ ਨਾਲ ਜਾਂ ਗਲਤ ਪਰਮਿਟਾਂ ਦੇ ਉੱਤੇ ਜਾਂ ਜਾਲੀ ਪਰਮਿਟਾਂ ਦੇ ਉੱਤੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਦੌੜ ਰਹੀਆਂ ਸਨ, ਉਹ ਬੰਦ ਕਰ ਦਿੱਤੀਆਂ ਗਈਆਂ। ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧਾਈ ਦੀ ਗੱਲ ਹੈ ਪੰਜਾਬ ਸਰਕਾਰ ਦੇ ਲਈ। ਇਸ ਤੋਂ ਅਗਲੇਰੀ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਪੰਜਾਬ ਦਾ ਉਹ ਪਰਿਵਾਰ ਜਿਹੜਾ ਕਾਫੀ ਲੰਬਾ ਸਮਾਂ ਪੰਜਾਬ ਦੀ ਰਾਜਸੀ ਸੱਤਾ ਦੇ ਉੱਤੇ ਕਾਬਜ਼ ਰਿਹਾ, ਤੁਸੀਂ ਚੰਗੀ ਤਰੀਕੇ ਨਾਲ ਜਾਣਦੇ ਹੋ, ਔਰ ਜਿਨ੍ਹਾਂ ਦੇ ਉੱਤੇ ਗਾਹੇ ਬਗਾਹੇ ਇਹ ਇਲਜ਼ਾਮ ਲੱਗਦੇ ਆ ਕਿ ਉਹਨਾਂ ਦਾ ਵੀ ਜਿਹੜਾ ਇੱਕ ਟਰਾਂਸਪੋਰਟ ਦਾ ਕਾਰੋਬਾਰ ਹੈ, ਵੱਡਾ ਟਰਾਂਸਪੋਰਟ ਦਾ ਕਾਰੋਬਾਰ ਹੈ, ਯਾਨੀ ਕਿ ਬਾਦਲ ਪਰਿਵਾਰ ਦੀ ਗੱਲ ਕਰਦੇ ਆ। ਉਹਨਾਂ ਨੇ ਵੀ, ਯਾਨੀ ਕਿ ਟਰਾਂਸਪੋਰਟ ਮਿਨਿਸਟਰ ਨੇ ਵੀ ਅਤੇ ਮੀਡੀਆ ਦੀਆਂ ਸੁਰਖੀਆਂ ਨੇ ਵੀ ਇਹ ਗੱਲ ਖਾਸ ਤੌਰ ਦੇ ਉੱਤੇ ਹਾਈਲਾਈਟ ਕੀਤੀ ਹੈ, ਸੁਰਖੀਆਂ ਦੇ ਵਿੱਚ ਲੈ ਕੇ ਆਉਂਦੀ ਹੈ ਕਿ ਛੇ ਸੌ ਦੇ ਵਿੱਚੋਂ ਲਗਭਗ ਤੀਹ ਪਰਸੈਂਟ ਜਿਹੜੀਆਂ ਬੱਸਾਂ ਨੇ, ਤੀਹ ਫੀਸਦ ਜਿਹੜੀਆਂ ਬੱਸਾਂ ਨੇ, ਉਹ ਬਾਦਲ ਪਰਿਵਾਰ ਦੀ ਅਰਾਜੇਦਾਰੀ ਵਾਲੀ ਟਰਾਂਸਪੋਰਟ ਦੇ ਨਾਲ ਸੰਬੰਧਿਤ ਨੇ। ਇਸ ਤਰੀਕੇ ਨਾਲ ਜੇਕਰ ਅਸੀਂ ਛੇ ਸੌ ਦੇ ਵਿੱਚੋਂ ਤੀਹ ਪਰਸੈਂਟ ਦੀ ਐਵਰੇਜ ਕੱਢ ਕੇ ਵੇਖਦੇ ਹਾਂ ਤਾਂ ਲਗਭਗ ਇੱਕ ਸੌ ਅੱਸੀ ਦੇ ਕਰੀਬ ਬੱਸਾਂ ਬਣਦੀਆਂ ਬਾਦਲ ਪਰਿਵਾਰ ਦੀ ਟਰਾਂਸਪੋਰਟ ਵਾਲੀ ਅਰਾਜੇਦਾਰੀ ਦੇ ਵਿੱਚੋਂ।
ਸਵਾਲ ਦਰ ਸਵਾਲ ਜਨਤਾ ਦੇ ਸਵਾਲ ਇੱਥੋਂ ਖੜੇ ਹੁੰਦੇ ਆ ਕਿ ਸਰਕਾਰ ਨੂੰ ਲਗਭਗ ਪੌਣੇ ਤਿੰਨ ਸਾਲ ਹੋ ਚੁੱਕੇ ਨੇ ਪੰਜਾਬ ਦੇ ਵਿੱਚ। ਇਸ ਤੋਂ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਜਾਂ ਕਾਂਗਰਸ ਦੀ ਜਾਂ ਮੁੱਖ ਮੰਤਰੀ ਚੰਨੀ ਹੋਰਾਂ ਦੀ ਅਗਵਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਤੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਉਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਕਿ ਗਿੱਦੜਬਾਹੇ ਹਲਕੇ ਤੋਂ ਜਿੱਤ ਕੇ ਆਉਂਦੇ ਆ, ਉਹ ਸਨ, ਤਾਂ ਉਹਨਾਂ ਨੇ ਵੀ ਉਸ ਵਕਤ ਬਹੁਤ ਤਕੜੇ ਐਕਸ਼ਨ ਲਏ ਸੀਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਆਪਣੇ ਤਕੜੇ ਐਕਸ਼ਨਾਂ ਦੇ ਵਿੱਚ ਬਾਦਲ ਪਰਿਵਾਰ ਦੇ ਬਹੁਤ ਕਰੀਬੀ ਉਸ ਵਕਤ ਦੇ ਅਤੇ ਅੱਜ ਕੱਲ aam aadmi party ਦੇ ਵਿੱਚ ਪੂਰੇ ਜ਼ੋਰ ਸ਼ੋਰ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਸਟੇਜ ਦੇ ਉੱਤੋਂ ਸ਼ਾਮਲ ਹੋ ਚੁੱਕੇ aam aadmi party ਦੇ ਵਿੱਚ ਪੰਜਾਬ ਦੇ ਵੱਡੇ ਟਰਾਂਸਪੋਰਟਰ ਡਿੰਪੀ ਢਿੱਲੋਂ ਹੋਰਾਂ ਦੀਆਂ ਬੱਸਾਂ ਵੀ ਬੰਦ ਕੀਤੀਆਂ ਸੀ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ। ਇਹ ਗਿੱਦੜਬਾਹਾ ਹਲਕਾ, ਬਠਿੰਡਾ ਹਲਕਾ, ਮਲੋਟ, ਇਹ ਸਾਰਿਆਂ ਨੂੰ ਪਤਾ, ਉਹ ਫਰੀਦਕੋਟ ਜਿਸ ਏਰੀਏ ਦੇ ਵਿੱਚ ਡਿੰਪੀ ਢਿੱਲੋਂ ਹੋਰਾਂ ਦੀਆਂ ਬੱਸਾਂ ਚੱਲਦੀਆਂ ਨੇ, ਸਾਰਿਆਂ ਨੂੰ ਚੰਗੇ ਤਰੀਕੇ ਨਾਲ ਉਹਨਾਂ ਦੀ ਟਰਾਂਸਪੋਰਟ ਦਾ ਪਤਾ, ਤੇ ਰਾਜਾ ਵੜਿੰਗ ਨੇ ਉਦੋਂ ਬੰਦ ਕੀਤੀਆਂ ਸੀ। ਯਾਨੀ ਕਿ ਇਹ ਸੁਰਖੀਆਂ ਉਦੋਂ ਵੀ ਬਣੀਆਂ ਸਨ ਬਹੁਤ ਸਾਰੀਆਂ। ਮੈਂ ਇੱਥੇ ਸਿਰਫ ਇੱਕ ਪਰਿਵਾਰ ਇੱਕ ਪਰਿਵਾਰ ਦਾ ਜਾਂ ਢਿੱਲੋਂ ਹੋਰਾਂ ਦਾ ਨਾਮ ਇਸ ਕਰਕੇ ਲਿਆ ਕਿ ਉਹ ਵੀ ਉਦੋਂ ਸੁਰਖੀਆਂ ਦੇ ਵਿੱਚ ਆਏ ਸੀਗੇ। ਉਦੋਂ ਉਹਨਾਂ ਦੀ ਨਜ਼ਦੀਕੀ ਜਿਹੜੀ ਆ ਉਹ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਮੰਨੀ ਜਾਂਦੀ ਸੀ ਤੇ ਅੱਜ ਕੱਲ ਉਹਨਾਂ ਦੀ ਜਿਹੜੀ ਬਹੁਤ ਨਜ਼ਦੀਕੀ ਹੈ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ ਮੰਨੀ ਜਾਂਦੀ ਹੈ ਤੇ aam aadmi party ਦੇ ਵਿੱਚੋਂ ਸ਼ਾਮਲ ਹੋ ਚੁੱਕੇ ਆ ਤੇ ਗਿੱਦੜਬਾਹੇ ਤੋਂ ਉਹ ਆਉਣ ਵਾਲੇ ਸਮੇਂ ਦੇ ਵਿੱਚ aam aadmi party ਵੱਲੋਂ ਚੋਣ ਲੜ ਸਕਦੇ ਨੇ। ਉਦੋਂ ਵੀ ਸੁਰਖੀਆਂ ਬਣੀਆਂ ਸੀ। ਤੁਸੀਂ ਰਾਜਾ ਵੜਿੰਗ ਨੂੰ ਵੇਖਿਆ ਹੋਵੇਗਾ ਕਿ ਰਾਜਾ ਵੜਿੰਗ ਦੀਆਂ ਉਦੋਂ ਦੀਆਂ ਲਗਾਤਾਰ ਕਈ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਦੇ ਵਿੱਚ ਸ਼ਾਮਲ ਹੋਈਆਂ ਕਿ ਉਹ ਆਪਣੇ ਸਾਰੇ ਅਮਲੇ ਫੈਲੇ ਦੇ ਨਾਲ ਪ੍ਰਾਈਵੇਟ ਬੱਸਾਂ ਦੇ ਵਿੱਚ ਚੜ੍ਹ ਜਾਂਦੇ ਸੀ, ਉਹਨਾਂ ਦੇ ਕਾਗਜ਼ ਚੈੱਕ ਕਰਦੇ ਸੀ ਤੇ ਮਤਲਬ ਇਹ ਸਾਰੀਆਂ ਗੱਲਾਂ ਬਾਤਾਂ ਐਕਸ਼ਨ ਕਰਦੇ ਹੋਏ ਨਜ਼ਰ ਆਉਂਦੇ ਸੀਗੇ। ਹੁਣ ਆਉਂਦੇ ਮੁੜ ਕੇ ਤੀਹ ਫੀਸਦ ਬੱਸਾਂ ਜਿਹੜੀਆਂ ਇੱਕ ਸੌ ਅੱਸੀ ਦੇ ਕਰੀਬ ਬਣਦੀਆਂ ਨੇ ਅਤੇ ਕੁੱਲ ਜਿਹੜੀਆਂ ਛੇ ਸੌ ਬੱਸਾਂ ਦੇ ਪਰਮਿਟ ਜਿਹੜੇ ਉਹ ਰੱਦ ਕੀਤੇ ਗਏ ਨੇ। ਇਹ ਸਵਾਲ ਬਣਦਾ ਆਮ ਜਨਤਾ ਵੱਲੋਂ ਕਿ ਕੀ ਇਹ ਜਿਹੜੀਆਂ ਛੇ ਸੌ ਬੱਸਾਂ ਦੇ ਪਰਮਿਟ ਰੱਦ ਕੀਤੇ ਗਏ ਨੇ, ਇਹ ਫੈਸਲਾ ਜਿਹੜਾ ਹੈ ਇਹ ਤੁਰੰਤ ਪ੍ਰਭਾਵ ਨਾਲ ਕੱਲ ਤੋਂ ਜਾਂ ਅੱਜ ਤੋਂ ਹੀ ਲਾਗੂ ਹੋ ਗਿਆ, ਜਾਂ ਇਹ ਫੈਸਲਾ ਪਹਿਲਾਂ ਕੀਤਾ ਗਿਆ ਸੀ ਕਾਗਜ਼ੀ ਰੂਪ ਦੇ ਵਿੱਚ, ਪਹਿਲਾਂ ਇਹ ਫਾਈਲਾਂ ਪਹੁੰਚ ਗਈਆਂ ਸਨ, ਇਹ ਪਰਮਿਟਾਂ ਦੀ ਜਾਂਚ ਪਹਿਲਾਂ ਹੋ ਚੁੱਕੀ ਸੀ ਅਤੇ ਇਸ ਦੀ ਜਾਣਕਾਰੀ ਆਮ ਜਨਤਾ ਨੂੰ ਹੁਣ ਦਿੱਤੀ ਗਈ ਹੈ, ਜਾਂ ਫਿਰ ਇਹ ਬੱਸਾਂ ਪਹਿਲਾਂ ਤੋਂ ਬੰਦ ਕਰਵਾ ਦਿੱਤੀਆਂ ਅਤੇ ਹੁਣ ਜਾ ਕੇ ਇਹਨਾਂ ਦੀ ਜਿਹੜੀ ਕਾਗਜ਼ੀ ਕਾਰਵਾਈ ਹੈ ਉਹ ਲੋਕਾਂ ਦੇ ਸਾਹਮਣੇ ਰੱਖੀ ਗਈ ਹੈ। ਇਹ ਸਵਾਲਾਂ ਦੇ ਵਿੱਚੋਂ ਸਵਾਲ ਇਹ ਉੱਠਦੇ ਆ ਕਿ ਇੱਕ ਤਾਂ ਸਭ ਤੋਂ ਪਹਿਲੀ ਗੱਲ ਟਰਾਂਸਪੋਰਟ ਮਿਨਿਸਟਰ ਪੰਜਾਬ ਨੂੰ ਜਾਂ ਪੰਜਾਬ ਸਰਕਾਰ ਨੂੰ ਇਹ ਗੱਲ ਆਮ ਜਨਤਾ ਪੰਜਾਬ ਦੇ ਸਾਹਮਣੇ ਰੱਖਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਸਾਰੀਆਂ ਸੜਕਾਂ ਤੇ ਕੁੱਲ ਕਿੰਨੀਆਂ ਬੱਸਾਂ ਦੌੜਦੀਆਂ ਨੇ, ਉਹ ਚਾਹੇ ਪ੍ਰਾਈਵੇਟ ਟਰਾਂਸਪੋਰਟਰਾਂ ਦੀਆਂ ਬੱਸਾਂ ਨੇ, ਚਾਹੇ ਉਹ ਮਿੰਨੀ ਬੱਸਾਂ ਨੇ, ਚਾਹੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੇ, ਚਾਹੇ ਪਨ ਬੱਸ ਦੀਆਂ ਬੱਸਾਂ ਨੇ, ਚਾਹੇ ਪੀਆਰਟੀਸੀ ਦੀਆਂ ਬੱਸਾਂ ਨੇ। ਮੁੱਖ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੀਆਂ ਤਿੰਨ ਨੇ ਉਹ ਪੀਆਰਟੀਸੀ ਸਰਕਾਰੀ ਰਾਜੇਦਾਰੀ, PEPSU road transport corporation, PUNBUS ਉਹ ਵੀ ਪੰਜਾਬ ਸਰਕਾਰ ਦੀ ਰਾਜੇਦਾਰੀ ਵਾਲੀ ਗੱਡੀ ਹੈ, ਟਰਾਂਸਪੋਰਟ ਹੈ, ਜਾਂ ਪੰਜਾਬ ਰੋਡਵੇਜ਼ ਹੈ। ਇਹ ਤਿੰਨ ਸਰਕਾਰੀ ਹੋ ਗਈਆਂ, ਬਾਕੀ ਸਾਰੇ ਪ੍ਰਾਈਵੇਟ ਜਿਹੜੇ ਪਲੇਅਰ ਆ ਉਹ ਨਿਕਲ ਜਾਂਦੇ ਆ। ਇਹ ਦੱਸਣਾ ਚਾਹੀਦਾ ਕਿ ਕੁੱਲ ਕਿੰਨੀ ਗਿਣਤੀ ਹੈ ਪੰਜਾਬ ਦੇ ਵਿੱਚ ਟੋਟਲ ਬੱਸਾਂ ਦੀ ਜਿਹੜੀਆਂ ਸੜਕਾਂ ਦੇ ਉੱਤੇ ਦੌੜਦੀਆਂ ਨੇ, ਉਹਦੇ ਵਿੱਚੋਂ ਸਰਕਾਰੀ ਬੱਸਾਂ ਕਿੰਨੀਆਂ ਨੇ ਤੇ ਪ੍ਰਾਈਵੇਟ ਬੱਸਾਂ ਕਿੰਨੀਆਂ ਨੇ। ਹੁਣ ਜਿਹੜੀਆਂ ਪ੍ਰਾਈਵੇਟ ਬੱਸਾਂ ਦੇ ਵਿੱਚੋਂ ਛੇ ਸੌ ਬੱਸਾਂ ਇੱਕੋ ਦਮ ਜੇਕਰ ਰੂਟ ਦੇ ਵਿੱਚੋਂ ਗਾਇਬ ਕਰ ਦਿੱਤੀਆਂ ਜਾਂਦੀਆਂ ਨੇ, ਰੂਟ ਤੋਂ ਇੱਕੋ ਦਮ ਠੱਪ ਹੋ ਜਾਂਦੀਆਂ ਨੇ ਉਹ ਬੱਸਾਂ, ਜੇਕਰ ਉਹਨਾਂ ਦੇ ਪਰਮਿਟ ਸਰਕਾਰ ਦੇ ਕਹਿਣ ਮੁਤਾਬਕ ਗੈਰ ਕਾਨੂੰਨੀ ਨੇ, ਗਲਤ ਪਰਮਿਟ ਨੇ, ਤਾਂ ਫਿਰ ਆਮ ਜਨਤਾ, ਆਮ ਆਵਾਮ, ਆਮ ਸਵਾਰੀਆਂ ਜਿਹੜੀਆਂ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੰਡਾਂ ਦੇ ਅੱਡਿਆਂ ਤੇ, ਸੜਕਾਂ ਤੇ, ਸ਼ਹਿਰਾਂ ਦੇ ਬੱਸ ਸਟੈਂਡਾਂ ਤੇ ਖੜ ਕੇ ਆਪਣੇ ਘਰਾਂ ਨੂੰ, ਆਪਣੇ ਪਿੰਡਾਂ ਨੂੰ, ਆਪਣੇ ਸ਼ਹਿਰਾਂ ਨੂੰ ਜਾਣ ਵਾਲੀਆਂ ਬੱਸਾਂ ਦੇ ਵਿੱਚ ਰੋਜ਼ ਸਫ਼ਰ ਕਰਦੇ ਸੀ, ਉਹਨਾਂ ਦਾ ਕੀ ਬਣਿਆ ਹੋਵੇਗਾ? ਇੱਕੋ ਦਮ ਜਦੋਂ ਤੁਹਾਡੇ ਪਿੰਡ ਵਾਲੀ, ਤੁਹਾਡੇ ਸ਼ਹਿਰ ਵਾਲੀ ਇੱਕ ਬੱਸ ਮਿਸ ਹੋ ਜਾਵੇ ਤਾਂ ਫਿਰ ਪਿੱਛੇ ਡੇਢ ਡੇਢ, ਦੋ ਦੋ, ਢਾਈ ਢਾਈ ਘੰਟਿਆਂ ਦਾ ਜਿਹੜਾ ਇੱਕ ਲੰਬਾ ਇੰਤਜ਼ਾਰ ਹੈ, ਕਈ ਵਾਰੀ ਉਹ ਕਰਨਾ ਪੈ ਜਾਂਦਾ ਹੈ, ਖਾਸ ਤੌਰ ਦੇ ਉੱਤੇ ਜਦੋਂ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਟਰਾਂਸਪੋਰਟ ਪਹੁੰਚਣ ਦੀ ਗੱਲ ਕਰਦੇ ਹਾਂ। ਕਿ ਕੀ ਪੰਜਾਬ ਸਰਕਾਰ ਦੁਆਰਾ ਆਮ ਆਵਾਮ ਨੂੰ, ਆਮ ਜਨਤਾ ਨੂੰ ਕੋਈ ਇਦਾਂ ਦੀ ਜਾਣਕਾਰੀ ਦਿੱਤੀ ਗਈ? ਕੀ ਮੀਡੀਆ ਦੇ ਵਿੱਚ ਕੋਈ ਇਦਾਂ ਦਾ ਨੋਟਿਸ ਜਾਰੀ ਕੀਤਾ ਗਿਆ ਕਿ ਫਲਾਣੇ ਫਲਾਣੇ ਰੂਟ ਦੇ ਉੱਤੇ, ਫਲਾਣੇ ਫਲਾਣੇ ਪਰਮਿਟ ਦੇ ਉੱਤੇ ਫਲਾਣੀ ਫਲਾਣੀ ਬੱਸ ਜਿਹਦਾ ਆਹ ਟਾਈਮ ਸੀ, ਇੱਥੇ ਤੋਂ ਚੱਲ ਕੇ ਇੱਥੇ ਜਾਂਦੀ ਸੀ, ਉਹ ਅੱਜ ਤੋਂ ਜਾਂ ਕੱਲ ਤੋਂ ਜਾਂ ਫਲਾਂ ਦਿਨ ਤੋਂ ਨਹੀਂ ਆਵੇਗੀ, ਆਮ ਜਨਤਾ ਧਿਆਨ ਰੱਖੇ ਅਤੇ ਆਪਣੀ ਆਵਾਜਾਈ ਦਾ ਪ੍ਰਬੰਧ ਜਿਹੜਾ ਹੈ ਉਹ ਪਹਿਲਾਂ ਤੋਂ ਕਰ ਲਵੇ? ਕਿਉਂਕਿ ਬਹੁਤ ਵਾਰੀ ਇਹ ਹੁੰਦਾ ਹੈ ਕਿ ਪਿੰਡ ਤੋਂ ਕਿਸੇ ਨੇ ਡਾਕਟਰ ਕੋਲ ਪਹੁੰਚਣਾ ਹੁੰਦਾ। ਪਿੰਡਾਂ ਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਜਿਹੜੀਆਂ ਸਾਡੀਆਂ ਬਜ਼ੁਰਗ ਬੀਬੀਆਂ, ਮਾਤਾਵਾਂ, ਭੈਣਾਂ, ਸਾਡੇ ਬਜ਼ੁਰਗ ਨੇ, ਉਹਨਾਂ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ ਹਸਪਤਾਲ ਦਵਾਈਆਂ ਲੈਣ ਜਾਣਾ ਹੁੰਦਾ ਤੇ ਉਹ ਇਹੀ ਉਡੀਕ ਰਹੇ ਹੁੰਦੇ ਆ ਕਿ ਪੌਣੇ ਅੱਠ ਵਾਲੀ ਕਦੋਂ ਆਏਗੀ ਭਾਈ, ਸਾਢੇ ਸੱਤ ਵਾਲੀ ਲੰਘ ਗਈ ਕਿ ਨਹੀਂ ਲੰਘ ਗਈ। ਸ਼ਾਮ ਨੂੰ ਫਿਰ ਫਿਕਰ ਪਿਆ ਹੁੰਦਾ ਵੀ ਭਾਈ ਸਾਢੇ ਚਾਰ ਵਾਲੀ, ਪੰਜ ਵਾਲੀ ਫੜ ਕੇ ਪਿੰਡ ਪਹੁੰਚਣਾ। ਸੋ ਇਹ ਸਵਾਲ ਦੇ ਵਿੱਚ ਤੁਹਾਨੂੰ ਕਿਤੇ ਮਜ਼ਾਹੀਆ ਯਾਨੀ ਕਿ ਮਜ਼ਾਕੀਆ ਮੇਰਾ ਲਹਿਜਾ ਜ਼ਰੂਰ ਨਜ਼ਰ ਆਉਂਦਾ ਹੋਵੇਗਾ, ਪਰ ਇਹ ਸਵਾਲ ਬਹੁਤ ਧਿਆਨ ਦੇਣ ਯੋਗ ਹੈ ਕਿ ਉਹ ਜਨਤਾ ਦਾ ਕੁਝ ਸੋਚਿਆ ਜਿਨ੍ਹਾਂ ਦੇ ਜਿਨ੍ਹਾਂ ਦੇ ਜਿਨ੍ਹਾਂ ਦੇ ਪਿੰਡਾਂ ਦੀਆਂ ਸੜਕਾਂ ਦੇ ਉੱਤੋਂ ਜਾਂ ਸ਼ਹਿਰਾਂ ਦੀਆਂ ਸੜਕਾਂ ਦੇ ਉੱਤੋਂ, ਜਿਨ੍ਹਾਂ ਦੇ ਅੱਡਿਆਂ ਦੇ ਉੱਤੋਂ ਛੇ ਸੌ ਬੱਸਾਂ ਇੱਕੋ ਦਮ ਗਾਇਬ ਹੋ ਗਈਆਂ ਹੋਣਗੀਆਂ, ਤੇ ਕਿ ਉਸੇ ਕੀ ਉਸ ਦੀ ਜਾਣਕਾਰੀ ਦਿੱਤੀ ਗਈ ਜਾਂ ਕੀ ਉਸ ਦਾ ਬਦਲਵਾਂ ਪ੍ਰਬੰਧ ਪੰਜਾਬ ਸਰਕਾਰ ਦੁਆਰਾ ਜਾਂ ਪੰਜਾਬ ਦੇ ਟਰਾਂਸਪੋਰਟ ਵਿਭਾਗ ਦੁਆਰਾ ਕੀਤਾ ਗਿਆ ਜਾਂ ਨਹੀਂ ਗਿਆ। ਇਸ ਤੋਂ ਅਗਲੇਰੀ ਗੱਲ, ਟਰਾਂਸਪੋਰਟਰਾਂ ਦੇ ਉੱਤੇ ਤਾਂ ਕਾਰਵਾਈ ਹੋ ਗਈ, ਮੰਨਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਪ੍ਰਾਈਵੇਟ ਟਰਾਂਸਪੋਰਟਰ ਨੇ ਬਹੁਤਿਆਂ ਕੋਲ ਇੱਕ ਪਰਮਿਟ ਦੇ ਉੱਤੇ ਚਾਰ ਚਾਰ ਪੰਜ ਪੰਜ ਗੱਡੀਆਂ ਚੱਲ ਰਹੀਆਂ ਨੇ। ਇੱਕ ਬੱਸ ਬੰਦ ਕਰ ਦਿੱਤੀ ਤਾਂ ਦੂਜੀਆਂ, ਤੀਜੀਆਂ, ਚੌਥੀਆਂ ਪਿੱਛੇ ਹੋਰ ਤਿਆਰ ਹੋਣਗੀਆਂ। ਉਹਨਾਂ ਨੂੰ ਰੋਕਣ ਦੇ ਲਈ ਕਿਸ ਤਰੀਕੇ ਦੀ ਤਰਕੀਬ ਜਿਹੜੀ ਹੈ, ਉਹਨਾਂ ਨੂੰ ਰੋਕਣ ਦੇ ਲਈ ਕਿਸ ਤਰੀਕੇ ਦਾ ਪਲਾਨ ਆਫ ਐਕਸ਼ਨ ਜਿਹੜਾ ਹੈ ਉਹ ਅਪਣਾਇਆ ਗਿਆ।
ਮੰਨ ਲਿਆ ਕਿ ਟਰਾਂਸਪੋਰਟਰਾਂ ਨੇ ਜਿਹੜੇ ਪਰਮਿਟ ਸੀਗੇ ਉਹ ਗਲਤ ਤਰੀਕੇ ਨਾਲ ਲਏ ਹੋਏ ਸੀਗੇ, ਰੋਕ ਦਿੱਤੇ, ਪਰ ਸਰਕਾਰ ਦੇ ਵਿੱਚ ਬੈਠੇ ਇਸ ਤੰਤਰ ਨੂੰ ਚਲਾ ਰਹੇ ਉਹ ਸਰਕਾਰੀ ਅਫਸਰ, ਆਰਟੀਓ ਤੋਂ ਲੈ ਕੇ ਡੀਟੀਓ ਤਾਂ ਹੁਣ ਸ਼ਾਇਦ ਖਤਮ ਕਰ ਦਿੱਤੇ ਨੇ, ਆਰਟੀਓ ਤੋਂ ਲੈ ਕੇ ਸਾਰਾ ਜਿਹੜਾ ਹੇਠਾਂ ਅਮਲਾ ਫੈਲਾ ਹੈ, ਕਲਰਕਾਂ ਤੋਂ ਲੈ ਕੇ ਬਹੁ ਗਿਣਤੀ ਵੱਡੇ ਅਫਸਰਾਂ ਤੱਕ, ਕੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਏਗੀ ਜਿਨ੍ਹਾਂ ਨੂੰ ਇਹ ਪਤਾ ਸੀ ਕਿ ਉਹਨਾਂ ਦੇ ਅਧੀਨ ਆਉਂਦੇ ਇਲਾਕਿਆਂ ਦੇ ਵਿੱਚ ਆਹ ਫਲਾਂ ਫਲਾਂ ਕੰਪਨੀ ਦੀ ਫਲਾਣੀ ਫਲਾਣੀ ਬੱਸ ਨੰਬਰ ਫਲਾਣੇ ਫਲਾਣੇ ਰੂਟ ਦੇ ਉੱਤੇ ਜਾਲੀ ਅਤੇ ਗਲਤ ਤਰੀਕੇ ਨਾਲ ਚੱਲ ਰਹੀ ਹੈ? ਜੇਕਰ ਉਹਨਾਂ ਨੂੰ ਪਤਾ ਸੀ, ਕਿਉਂਕਿ ਮਿਲੀ ਭੁਗਤ ਬਿਨਾਂ ਕੁਝ ਨਹੀਂ ਹੋ ਸਕਦਾ, ਸਰਕਾਰ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਤੋਂ ਬਿਨਾਂ ਟਰਾਂਸਪੋਰਟਰਾਂ ਦੀ ਐਡੀ ਜੁਰਤ ਨਹੀਂ ਹੋ ਸਕਦੀ ਕਿ ਇੱਕ ਪਰਮਿਟ ਇੱਕ ਰੂਟ ਦੇ ਉੱਤੇ ਚਾਰ ਚਾਰ ਗੱਡੀਆਂ ਚੱਲਦੀਆਂ ਹੋਣ, ਜੇ ਇੱਕ ਬੰਦ ਹੋ ਜਾਏਗੀ ਦੂਜੀ ਚੱਲ ਪਵੇਗੀ, ਜਾਂ ਜਾਲੀ ਪਰਮਿਟ ਜਾਂ ਜਾਲੀ ਰੂਟ ਦਿੱਤੇ ਹੋਣਗੇ। ਉਹਨਾਂ ਅਧਿਕਾਰੀਆਂ ਦੇ ਉੱਤੇ ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ ਜਾਂ ਨਹੀਂ ਕੀਤੀ ਜਾਏਗੀ? ਇਹ ਸਵਾਲ ਬਹੁਤ ਵੱਡੇ ਨੇ। ਇਹ ਰਿਪੋਰਟ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਲਈ ਇੱਕ ਵਧਾਈ ਦੀ ਪਾਤਰ ਰਿਪੋਰਟ ਹੈ ਕਿ ਜੇਕਰ ਛੇ ਸੌ ਦੇ ਕਰੀਬ ਬੱਸਾਂ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲਗਾ ਰਹੀਆਂ ਸੀ, ਪੰਜਾਬ ਦੇ ਲੋਕਾਂ ਦਾ ਜਿਹੜਾ ਪੈਸਾ ਹੈ ਟੈਕਸ ਦਾ ਉਸ ਨੂੰ ਆਪਣੀਆਂ ਜੇਬਾਂ ਦੇ ਵਿੱਚ ਪਾ ਰਹੇ ਸੀ, ਇਹ ਵਧਾਈ ਦੇ ਪਾਤਰ ਨੇ। ਪਰ ਇਹ ਸਵਾਲ ਜਿਹੜੇ ਸਵਾਲ ਨੇ ਜਨਤਾ ਦੇ ਸਵਾਲ ਨੇ, ਜਨਤਾ ਨੂੰ ਕੋਈ ਨੋਟਿਸ ਦਿੱਤਾ ਗਿਆ ਨਹੀਂ ਦਿੱਤਾ ਗਿਆ? ਜਿਹੜੀਆਂ ਛੇ ਸੌ ਬੱਸਾਂ ਸੜਕਾਂ ਤੋਂ ਗਾਇਬ ਹੋਈਆਂ ਨੇ ਉਸ ਦੇ ਬਦਲੇ ਵਿੱਚ ਪ੍ਰਬੰਧ ਸਰਕਾਰ ਕਰੇਗੀ, ਜਦੋਂ ਕਰੇਗੀ, ਕੀ ਉਸ ਦੀ ਕੋਈ ਮਿਆਦ ਮਿੱਥੀ ਗਈ ਹੈ, ਜਾਂ ਫਿਰ ਜਿਹੜੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਪੰਜਾਬ ਦੇ ਵਿੱਚ ਇਹ ਸਾਰਾ ਤਾਣਾ ਬਾਣਾ ਚੱਲ ਰਿਹਾ, ਉਹ ਚਾਹੇ ਟਰਾਂਸਪੋਰਟ ਮਾਫੀਆ ਹੋਵੇ, ਚਾਹੇ ਕੇਬਲ ਮਾਫੀਆ ਹੋਵੇ, ਚਾਹੇ ਰੇਤ ਮਾਫੀਆ ਹੋਵੇ, ਚਾਹੇ ਖਨਨ ਮਾਫੀਆ ਹੋਵੇ, ਹੋਰ ਕਿੰਨੇ ਸਾਰੇ ਮਾਫੀਏ ਨੇ, ਉਹਨਾਂ ਮਾਫੀਆਂ ਦੀ ਪਿੱਠ ਥਾਪੜਨ ਵਾਲੇ ਮਿਲੀ ਭੁਗਤ ਦੇ ਨਾਲ ਆਪਣੇ ਹੱਥ ਰੰਗੀ ਬੈਠੇ ਹੋਏ ਇਹਨਾਂ ਸਰਕਾਰੀ ਅਧਿਕਾਰੀਆਂ ਦੇ ਉੱਤੇ ਵੀ ਕੀ ਕਿਸੇ ਕਿਸਮ ਦੀ ਕੋਈ ਕਾਰਵਾਈ ਹੋਏਗੀ? ਆਸ ਤੇ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਮੁੜ ਤੋਂ ਐਕਸ਼ਨ ਦੇ ਵਿੱਚ ਨਜ਼ਰ ਆਈ ਹੈ, ਉਸੇ ਤਰੀਕੇ ਦੇ ਐਕਸ਼ਨ ਸਾਨੂੰ ਪੰਜਾਬ ਦੀ ਆਮ ਜਨਤਾ ਦੇ ਲਈ ਮੁੜ ਤੋਂ ਕਰਦੇ ਹੋਏ ਪੰਜਾਬ ਸਰਕਾਰ ਇਹਨਾਂ ਸਵਾਲਾਂ ਨੂੰ, ਜਿਹੜੇ ਸਵਾਲ ਜਨਤਾ ਦੇ ਨਜ਼ਰੀਏ ਤੋਂ ਅਸੀਂ ਚੱਕੇ ਨੇ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਗੇ ਵੀ ਸਾਨੂੰ ਕੰਮ ਕਰਦੀ ਹੋਈ ਨਜ਼ਰ ਆਵੇਗੀ। ਤੁਹਾਡੀਆਂ ਟਿੱਪਣੀਆਂ, ਤੁਹਾਡੇ ਸੁਝਾਅ, ਤੁਹਾਡੇ ਕਮੈਂਟਸ ਦਾ ਸਾਨੂੰ ਇੰਤਜ਼ਾਰ ਰਹੇਗਾ। ਜ਼ਰੂਰ ਇਨਬਾਕਸ ਦੇ ਵਿੱਚ ਆ ਕੇ ਆਪਣੀ ਟਿੱਪਣੀ ਕਰਕੇ ਜਾਇਓ। ਪ੍ਰਿੰਸ ਭਾਰਦਵਾਜ ਨੂੰ ਦਿਓ ਇਜਾਜ਼ਤ, ਜੁੜੇ ਰਹੋ Ritam Punjabi ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।